ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਜਿਸ ਦਾ ਵੇਖ ਸਕਦੇ ਹੋ ਕਿ ਇੱਥੇ ਬੈਨਰ ਲੱਗੇ ਨੇ ਕਾਫੀ, ਬਾਬਾ ਕੁਲਵੰਤ ਸਿੰਘ ਜੀ ਵਧਾਈ ਦਿੰਦੇ ਹੋਏ। ਬਾਬਾ ਕੁਲਵੰਤ ਸਿੰਘ 25 ਸਾਲ ਹੋਏ ਹੈ, ਇਸ ਦੇ ਲਈ ਸਾਰੇ ਖਾਲਸੇ ਪੰਥ ਨੂੰ ਬੇਅੰਤ ਬਹੁਤ ਹੀ ਖੁਸ਼ੀ ਹੈ, ਜਿਸ ਵਿੱਚ ਇੱਥੇ ਗੁਰੂ ਗ੍ਰੰਥ ਸਾਹਿਬ ਭਵਨ ਦੇ ਅਸੀਂ ਬਿਲਕੁਲ ਅੱਗੇ ਖੜ੍ਹੇ ਹਾਂ, ਜਿੱਥੇ ਪ੍ਰੋਗਰਾਮ ਹੋਣਾ, ਜਿੱਥੇ ਇਹ ਵਿਸ਼ਾਲ ਸਮਾਗਮ ਹੋਣਾ ਆ। ਸੋ ਅਸੀਂ ਆਪ ਹੁਣ ਜਾਂਦੇ ਹਾਂ, ਇੱਥੋਂ ਅੱਗੇ ਜਾਂਦੇ ਹਾਂ ਤੇ ਆਪ ਸਭ ਨੂੰ ਹੀ ਦਰਸ਼ਨ ਕਰਾਉਂਦੇ ਹਾਂ, ਦਿਖਾਉਂਦੇ ਹਾਂ ਕਿ ਕਿਸ ਪ੍ਰਕਾਰ ਤਿਆਰੀਆਂ ਚੱਲ ਰਹੀਆਂ ਹੈ। ਸੰਗਤ ਜੀ, ਕਾਫੀ ਵਿਸ਼ਾਲ ਪ੍ਰੋਗਰਾਮ ਹੋਣਾ ਹੈ। ਰਾਤ ਨੂੰ 8 ਵਜੇ ਤੋਂ ਲੈ ਕੇ 12 ਵਜੇ ਤੱਕ ਕੀਰਤਨ ਸਮਾਗਮ ਵੀ ਹੋਣਾ ਹੈ ਤੇ ਨਾਲ ਸੰਤ ਬਾਬਾ ਕੁਲਵੰਤ ਸਿੰਘ ਦਾ ਸਨਮਾਨ ਵੀ ਕੀਤਾ ਜਾਵੇਗਾ ਉਸ ਦਿਨ 25 January ਨੂੰ। ਸਾਧ ਸੰਗਤ ਜੀ ਦੇ ਬਿਲਕੁਲ ਸਾਹਮਣੇ ਸ਼੍ਰੀ ਗੁਰੂ ਗੋਬਿੰਦ ਸਿੰਘ NR ਯਾਤਰੀ ਨਿਵਾਸ ਹੈ ਅਤੇ ਇਹ ਸਾਈਡ ਤੇ ਇੱਥੇ ਸ਼ਾਇਦ ਪਾਰਕਿੰਗ ਲਈ ਬਣਾਇਆ ਗਿਆ ਜਾਂ ਫਿਰ ਇੱਥੇ ਸ਼ਾਇਦ ਲੰਗਰ ਵਾਸਤੇ ਬਣਾਇਆ ਗਿਆ ਹੋਵੇਗਾ, ਕਿਉਂਕਿ ਉੱਥੇ ਵੀ ਲਿਖਿਆ ਹੈ ਕਿ ਬੇਨਤੀ ਸੰਗਤਾਂ ਨੇ ਦੇਸ਼ਾਂ ਵਿਦੇਸ਼ਾਂ ਤੋਂ ਆਉਣੀਆਂ, ਜਿਹੜੀਆਂ ਸੰਗਤਾਂ ਆਉਣੀਆਂ ਆ, ਉਹਨਾਂ ਨੇ ਲੰਗਰ ਲਗਾਉਣੇ ਨੇ। ਸੋ ਆਪ ਜੀ ਦਰਸ਼ਨ ਕਰ ਸਕਦੇ ਹੋ ਸੰਤ ਬਾਬਾ ਕੁਲਵੰਤ ਸਿੰਘ ਜੀ। ਸੰਤ ਬਾਬਾ ਕੁਲਵੰਤ ਸਿੰਘ ਜੀ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦੇ 31ਵੇਂ ਜਥੇਦਾਰ ਸਾਹਿਬ ਹਨ ਅਤੇ ਪਹਿਲੇ ਜਥੇਦਾਰ ਸਾਹਿਬ ਭਾਈ ਸੰਤੋਖ ਸਿੰਘ ਜੀ ਹੋਏ ਸੀ। ਮਿਸਲ ਸ਼ਹੀਦਾਂ ਤਰਨਾ ਦਲ ਦੇ ਮੁਖੀ ਸੰਤ ਬਾਬਾ ਜੋਗਾ ਸਿੰਘ ਜੀ ਨੇ ਵੀ ਆਉਣਾ ਹੈ, ਇੱਥੇ ਹਾਜ਼ਰੀ ਭਰਨੀ ਹੈ। ਸੰਗਤ ਜੀ, ਇਹ ਸਾਹਮਣੇ ਬਿਲਕੁਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਭਵਨ ਆ ਅਤੇ ਪ੍ਰੋਗਰਾਮ ਇੱਥੇ ਨਹੀਂ ਹੋਣਾ। ਪਹਿਲਾਂ ਮੈਂ ਵੇਖਿਆ ਇੱਥੇ ਸਾਈਡ ਤੇ ਤਿਆਰੀਆਂ ਚੱਲ ਰਹੀਆਂ ਬਿਲਕੁਲ। ਇੱਥੇ ਇਹਨਾਂ ਤਿਆਰੀਆਂ ਕਰਨ ਡੇ, ਬਿਲਕੁਲ ਬਹੁਤ ਵਧੀਆ ਤਿਆਰੀਆਂ ਹੋ ਰਹੀਆਂ ਇੱਥੇ ਤੇ ਮਨ ਵੀ ਬੜਾ ਖੁਸ਼ ਹੁੰਦਾ ਹੈ ਕਿ ਇੰਨਾ ਵੱਡਾ ਪ੍ਰੋਗਰਾਮ ਹੋਣਾ ਆ। ਅਤੇ ਫਿਰ 25 ਤਰੀਕ ਨੂੰ ਅਸੀਂ ਆਪ ਸਭ ਨੂੰ ਦਰਸ਼ਨ ਕਰਾਵਾਂਗੇ। ਤੇ ਸੰਗਤ ਜੀ, ਜਿਵੇਂ ਕਿ ਆਪ ਜੀ ਵੇਖ ਸਕਦੇ ਹੋ, ਇੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਭਵਨ ਵਿਖੇ ਵੀ ਤਿਆਰੀਆਂ ਚੱਲ ਰਹੀਆਂ ਆ। ਸੋ ਇੱਥੇ ਵੀ ਪ੍ਰੋਗਰਾਮ ਹੋਣਾ, ਕਿਉਂਕਿ ਇਹ ਪ੍ਰੋਗਰਾਮ ਕਾਫੀ ਵੱਡਾ ਹੋਣਾ ਆ, ਜਿਸ ਲਈ ਕਿ ਸਾਰੀਆਂ ਹੀ ਸੰਗਤਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ। ਬੇਨਤੀ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ ਵਾ, ਬੇਨਤੀ ਰਾਗੀ ਜਥੇ ਸੰਤ ਮਹਾਂਪੁਰਸ਼ਾਂ ਨੇ ਹਾਜ਼ਰੀਆਂ ਭਰਨੀਆਂ ਵਾ। ਜਿਵੇਂ ਕਿ ਕੱਲ੍ਹ ਵੀਡੀਓ ਵਿੱਚ ਅਸੀਂ ਦੱਸਿਆ ਸੀ ਕਿ ਜਿੱਦਾਂ ਇੱਕ ਬੈਨਰ ਲੱਗਾ ਹੈ ਤਖਤ ਸ਼੍ਰੀ ਹਜ਼ੂਰ ਸਾਹਿਬ ਜੀ ਗੇਟ ਨੰਬਰ 2 ਦੇ ਬਾਹਰ, ਜਿਸ 'ਚ ਸਾਰਾ ਹੀ ਸੰਤ ਮਹਾਂਪੁਰਸ਼ ਜਿਹਨਾਂ ਆਉਣਾ, ਉਹਨਾਂ ਸਾਰਿਆਂ ਦੀਆਂ ਤਸਵੀਰਾਂ ਲੱਗੀਆਂ ਆ। ਅੱਜ 22 ਤਰੀਕ ਹੈ ਤੇ ਕੱਲ੍ਹ 23 ਤਰੀਕ ਨੂੰ ਬਾਬਾ ਕੁਲਵੰਤ ਸਿੰਘ ਜੀ ਦੇ ਸ਼ੁਕਰਾਨੇ ਸਮਾਗਮ ਦੇ ਲਈ ਜੋ ਅਖੰਡ ਪਾਠ ਸਾਹਿਬ ਆ, ਉਹ ਆਰੰਭ ਹੋ ਜਾਣਾ ਆ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਵਿਖੇ। ਫਿਰ 25 ਤਰੀਕ ਨੂੰ ਸਵੇਰੇ ਸਮਾਪਤੀ ਹੋਵੇਗੀ ਅਤੇ ਸੰਧਿਆ ਵੇਲੇ ਸ਼ਾਮ ਨੂੰ ਰਾਤ ਨੂੰ 8 ਵਜੇ ਇੱਥੇ ਪ੍ਰੋਗਰਾਮ ਸ਼ੁਰੂ ਹੋ ਜਾਵੇਗਾ। ਪਹਿਲਾਂ ਕੀਰਤਨ ਸਮਾਗਮ ਹੋਵੇਗਾ, ਉਸ ਤੋਂ ਬਾਅਦ ਸੰਤ ਬਾਬਾ ਕੁਲਵੰਤ ਸਿੰਘ ਜੀ ਸਨਮਾਨ ਕੀਤਾ ਜਾਵੇਗਾ।
ਸੰਗਤ ਜੀ, ਆਪ ਸਭ ਨੂੰ ਪਤਾ ਆ ਕਿ ਸੰਤ ਬਾਬਾ ਕੁਲਵੰਤ ਸਿੰਘ ਜੀ 25 ਸਾਲ ਸੇਵਾ ਦੇ ਹੋਏ ਆ। ਇਸ ਦੇ ਮੌਕੇ ਅਕਾਲ ਤਖਤ ਸੱਚਖੰਡ ਸ੍ਰੀ ਹਜ਼ੂਰ ਸ੍ਰੀ ਅਬਚਲ ਨਗਰ ਸਾਹਿਬ ਜੀ ਵਿਖੇ 25 ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਣੀ ਹੈ ਜੀ। ਫਿਰ 25 ਤਰੀਕ ਨੂੰ, 25 January ਨੂੰ ਸਵੇਰੇ ਸਮਾਪਤੀ ਹੋਵੇਗੀ, ਜਿਸ ਤੋਂ ਬਾਅਦ ਸਮਾਗਮ ਹੋਵੇਗਾ। ਸੋ ਸੰਤ ਬਾਬਾ ਕੁਲਵੰਤ ਸਿੰਘ ਜੀ ਦੇ ਆਉਣ ਦਾ ਸਮਾਂ ਹੋ ਗਿਆ ਹੈ, ਸੰਧਿਆ ਵੇਲੇ ਦੀ ਹਾਜ਼ਰੀ ਦਾ ਸਮਾਂ ਹੋ ਗਿਆ ਆ। ਅਸੀਂ ਜਾਂਦੇ ਹਾਂ ਅਤੇ ਬਾਬਾ ਕੁਲਵੰਤ ਸਿੰਘ ਜੀ ਨੇ ਆਉਣਾ ਕੁਝ ਸਮੇਂ ਤੱਕ, ਫਿਰ ਬਾਬਾ ਨੂੰ ਫਤਿਹ ਸਾਂਝ ਪਾਵਾਂਗੇ ਜੀ।
ਦਰਸ਼ਨ ਕਰਨੇ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।